ਕੀ ਨਾਮ ਵੀਰ ਜੀ?
ਅਰਸ਼ਪ੍ਰੀਤ ਸਿੰਘ।
ਆ ਜਿਹੜੇ ਇੱਕ ਤੁਹਾਡੇ ਨਾਲ ਕੋਈ ਫਰਾਡ ਵਗੈਰਾ ਹੋਇਆ ਹੈ, ਕਿਹਨੇ ਕੀਤਾ ਹੈ ਤੇ ਇਹ ਕੌਣ ਹੈ ਉਹ ਬੰਦਾ?
ਪਿੰਡ ਦਾ ਹੀ ਸਰ ਏਜੰਟ ਆ ਉਹ।
ਕੀ ਨਾਮ ਹੈ?
ਗੁਰਮੇਲ ਸਿੰਘ, ਉਹ ਤਰ੍ਹਾਂ ਉਹਨੂੰ ਬਿੱਟੂ ਬਿੱਟੂ ਆਂਦੇ ਆ।
ਕਿੱਦਾਂ ਕੀ ਹੋਇਆ, ਕੀ ਆ, ਕਾਹਦੇ ਲਈ ਫਰਾਡ ਕੀਤਾ ਗਿਆ?
ਬਾਹਰ ਜਾਣ ਲਈ ਸਰ ਪਹਿਲਾਂ ਪਾਸਪੋਰਟ ਲੈ ਕੇ ਗਿਆ ਸਾਡੇ ਤੋਂ, ਫਿਰ ਆਂਦਾ ਸੀ ਵੀ ਪੈਸੇ ਤੁਹਾਡੇ ਕੋਲ ਸਾਰੇ ਬਾਅਦ ਚ ਲੈਣੇ ਵੀਜ਼ਾ ਲੱਗਣ ਤੋਂ, ਪੈਸੇ ਵੀ ਪਹਿਲਾਂ ਲੈ ਲਏ ਆ।
ਕਿੰਨੇ ਕਿੰਨੇ ਪੈਸੇ ਤੁਸੀਂ ਦਿੱਤੇ ਜੀ?
ਸਰ ਜੀ ਅਹ ਸਾਢੇ ਬਾਰਾਂ ਲੱਖ।
ਕੀ ਗੱਲ ਕੀਤੀ ਏਜੰਟ ਨੇ, ਕਿੱਥੇ ਭੇਜਣ ਦੀ ਪੈਸੇ ਲਏ ਤੁਹਾਡੇ ਕੋਲ?
ਫਰਾਂਸ ਭੇਜਣ ਦੀ, ਪੈਰਿਸ।
ਅੱਛਾ।
ਹਾਂਜੀ।
ਕਿੰਨੀ ਤਰੀਕ ਨੂੰ ਖੜਦੇ ਤੁਹਾਨੂੰ?
ਪੰਜ ਮਈ ਛੇ।
ਸਾਰੀ ਗੱਲ ਰਿਪੀਟ ਕਰ ਦਿਓ ਵੀ ਕਿੰਨੀ ਤਰੀਕ ਨੂੰ ਗਏ ਜੇ ਤੇ ਕਿੱਦਾਂ ਕਿੱਦਾਂ, ਕਿੱਥੇ ਕਿੱਥੇ ਤੁਹਾਡੇ ਫਰਾਡ ਕੀਤਾ ਉਹਨੇ?
ਸਰ ਇੱਥੋਂ ਪਹਿਲਾਂ ਗਏ ਅਸੀਂ ਦੁਬਈ, ਦੁਬਈ ਇੱਕ ਰਾਤ ਰਹੇ, ਫਿਰ ਖੜਿਆ ਅਰਮੀਨੀਆ, ਅਰਮੀਨੀਆ ਰੱਖਿਆ ਢਾਈ ਤਿੰਨ ਮਹੀਨੇ। ਉਹ ਤੋਂ ਬਾਅਦ ਫਿਰ ਉਹਨੇ ਵੀਜ਼ਾ ਲਵਾਇਆ ਗਾਂ ਪੈਰਿਸ ਦਾ। ਉੱਥੋਂ ਚੜਨ ਲੱਗਿਆ ਅਰਮੀਨੀਆ ਵਾਲਿਆਂ ਨੇ ਜੋ ਵੇਖਿਆ ਵੀ ਜਿਵੇਂ ਸਟੈਂਪਾਂ ਜਾਲੀ ਲੱਗੀਆਂ, ਉੱਥੋਂ ਫਿਰ ਉਹਨਾਂ ਵਾਪਸ ਭੇਜਤਾ ਦੁਬਈ। ਦੁਬਈਓਂ ਫਿਰ ਆ ਗਏ ਅਸੀਂ ਇੱਥੇ ਅੰਮ੍ਰਿਤਸਰ।
ਅੱਛਾ।
ਉੱਥੇ ਜੇ ਉਤਰੇ ਏਅਰਪੋਰਟ ਤੇ, ਫਿਰ ਉਹਨਾਂ ਵੇਖਿਆ ਵੀ ਜਾਲੀ ਸਟੈਂਪਾਂ, ਫਿਰ ਉਹਨਾਂ ਨੇ ਦੂਜਾ ਪਰਚਾ ਕਰਤਾ।
ਏਅਰਪੋਰਟ ਪੁਲਿਸ ਨੇ ਪਰਚਾ ਦਰਜ ਕੀਤਾ?
ਹਾਂਜੀ।
ਕਾਹਦਾ ਕੀਤਾ ਵੀ ਇਹ ਜਾਲੀ ਮਤਲਬ ਮੋਹਰਾਂ ਲੱਗੀਆਂ?
ਜਾਲੀ ਮੋਹਰਾਂ ਚਾਰ ਸੌ ਵੀਹ ਦਾ।
ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਵੀ ਅਸੀਂ ਸਾਢੇ ਬਾਰਾਂ ਬਾਰਾਂ ਲੱਖ, ਪੰਦਰਾਂ ਪੰਦਰਾਂ ਲੱਖ ਦਿੱਤਾ?
ਸਾਰਾ ਕੁਝ ਸਰ ਦੱਸਿਆ।
ਫਿਰ?
ਉਹ ਤੋਂ ਬਾਅਦ ਸਰ ਫਿਰ ਉਹਨਾਂ ਏਜੰਟ ਪੁੱਛਿਆ ਕੀ ਨਾਂ ਉਹਦਾ, ਫਿਰ ਉਹ ਸਾਰਾ ਦੱਸਿਆ ਵੀ ਗੁਰਮੇਲ ਸਿੰਘ ਇਸ ਤਰ੍ਹਾਂ ਪਿੰਡ ਨਾਰਲੀ ਆ। ਤੇ ਉਸ ਤੋਂ ਬਾਅਦ ਉਹਨਾਂ ਏਜੰਟ ਨੂੰ ਚੁੱਕਿਆ, ਫਿਰ ਉਹਦੀ ਕਾਨੂੰਨੀ ਕਾਰਵਾਈ ਕਰਕੇ ਉੱਤੇ ਪਰਚਾ ਕੀਤਾ।
ਅੱਛਾ।
ਹਾਂਜੀ।
ਤੇ ਕੀ ਮੰਗ ਕਰਦੇ ਇਨਸਾਫ ਦੀ?
ਸਰ ਇਹੋ ਹੀ ਵੀ ਉਹਦਾ ਪਿਓ ਇੱਥੇ ਰਹਿੰਦਾ ਹੈ, ਵੀ ਜਿਹੜਾ ਸਾਡਾ ਬਣਦਾ ਆ ਕੇ ਪੈਸੇ ਕਿ ਲਏ ਆ ਉਹ ਸਾਨੂੰ ਦਿੱਤੇ ਜਾਣ।
ਉਹਦੇ ਮੁੰਡੇ ਦਾ ਕੀ ਨਾਂ ਤੇ ਪਿਓ ਦਾ ਕੀ ਨਾਂ ਹੈ?
ਮੁੰਡੇ ਦਾ ਨਾਂ ਗੁਰਜੀਤ ਸਿੰਘ, ਪਿਓ ਦਾ ਨਾਂ ਗੁਰਮੇਲ ਸਿੰਘ।
ਪੈਸੇ ਜਿਹੜੇ ਤੁਹਾਡੇ ਕੋਲ ਪਿਓ ਨੇ ਲਏ ਆ?
ਹਾਂਜੀ।
ਸਾਰੇ ਮ- ਤਿੰਨਾਂ ਮੁੰਡਿਆਂ ਕੋਲ ਹੀ?
ਤਿੰਨਾਂ ਤੋਂ।
ਇੱਕ ਸਰ ਅ, ਨਾਰਲੀ ਪਿੰਡ ਤੋਂ ਇੱਕ ਨਾ ਫਰਾਡ ਸਾਹਮਣੇ ਆ ਰਿਹਾ, ਕੋਈ ਸੱਤ ਕੁ ਨੌਜਵਾਨ ਹੈ ਜਿਨ੍ਹਾਂ ਨੂੰ ਵਿਦੇਸ਼ ਭੇਜਣ ਦੇ ਨਾਮ ਤੇ ਜਿਹੜਾ ਆ ਠੱਗੀ ਦੇ ਇਲਜ਼ਾਮ ਲੱਗ ਰਹੇ ਆ। ਸਰ, ਦਰਖਾਸਤ ਕੋਈ ਡੀਲ ਕਰ ਰਹੇ, ਕੀ ਮਾਮਲਾ ਹੈ?
ਜੀ, ਇਹ ਮੈਟਰ ਹੈ ਵੀ ਅ, ਕੁਝ ਛੇ ਸੱਤ ਬੱਚਿਆਂ ਦਾ ਨਾ ਵਿਦੇਸ਼ ਭੇਜਣ ਨਾਂ ਤੋਂ ਕੋਈ ਠੱਗੀ ਦਾ ਇੰਸੀਡੈਂਟ ਸਾਹਮਣੇ ਆਇਆ, ਪਰ ਇਹ ਮਤਲਬ ਮੈਟਰ ਇੱਕ ਸਾਲ ਸਵਾ ਸਾਲ ਪੁਰਾਣਾ ਮੈਟਰ ਹੈ ਤੇ ਉਹਦੇ ਵਿੱਚ ਕੁਝ ਬਾਹਰ ਵੀ ਗਏ ਸੀ, ਪਰ ਇਹਨਾਂ ਨੂੰ ਅ, ਘੁਮਾ ਫਿਰਾ ਕੇ ਵਾਪਸ ਲੈ ਆਏ ਤੇ ਬਾਹਰ ਨਹੀਂ ਜਾ ਸਕੇ। ਇਹਨਾਂ ਦਾ ਕੋਈ ਚਾਰ ਪੰਜ ਮਹੀਨੇ ਤੋਂ ਪੈਸੇ ਦੀ ਸੈਟਲਮੈਂਟ ਦਾ ਵੀ ਚੱਲਦਾ ਪਿਆ ਸੀ। ਹੁਣ ਇਹਨਾਂ ਨੇ ਆ ਕੇ ਸਾਨੂੰ ਦਰਖਾਸਤ ਦਿੱਤੀ ਹੈ, ਜਿਹੜੀ ਦਰਖਾਸਤ ਵੀ ਫਾਈਨੈਂਸ਼ੀਅਲ ਫਰਾਡ ਨਾਲ ਸੰਬੰਧਿਤ, ਇਸ ਲਈ ਆਪਾਂ ਇਹਨੂੰ ਐਸਐਸਪੀ ਸਾਹਿਬ ਨੂੰ ਮਾਰਕ ਕਰਨ ਵਾਸਤੇ ਭੇਜਤੀ ਹੈ ਜੀ। ਉਹਨਾਂ ਤੋਂ ਬਾਅਦ ਇਨਕੁਆਇਰੀ, ਪਰਚਾ ਦਰਜ ਕਰਕੇ ਉਸ ਤੇ ਕਾਰਵਾਈ ਕੀਤੀ ਜਾਊਗੀ।
ਸਰ, ਅ, ਜਿਹੜੇ ਪਰਿਵਾਰ ਕਹਿ ਰਹੇ ਵੀ ਮੁਲਜ਼ਮ ਜਿਹੜਾ ਹੈ ਘਰੋਂ ਫਰਾਰ ਆ, ਤੁਸੀਂ ਤੁਸੀਂ ਰੇਡ ਵਗੈਰਾ ਕੀਤੀ ਹੈ?
ਜੀ। ਜੀ, ਅਸੀਂ ਇਹਨੂੰ ਅਸੀਂ ਫਿਲਹਾਲ ਇਸ ਇਸ ਚੀਜ਼ ਤੇ ਸਿਰਫ ਬੁਲਾ ਹੀ ਸਕਦੇ ਹਾਂ, ਅਰੈਸਟ ਇਸ ਸਟੇਜ ਤੇ ਸੰਭਵ ਨਹੀਂ ਹੈ ਕਿਉਂਕਿ ਕੋਈ ਪਰਚਾ ਨਹੀਂ ਦਰਜ ਹੈਗਾ।
ਜੀ।
ਅਸੀਂ ਇਹਨੂੰ ਬੁਲਾਇਆ ਹੈ ਬਸ, ਤੇ ਜਦੋਂ ਆਊਗਾ ਫਿਰ ਅੱਗੇ ਅੱਗੇ ਕਾਰਵਾਈ।
ਕਿਉਂਕਿ ਸਰ ਮੀਡੀਆ ਵੀ ਘਰੇ ਗਿਆ ਤੇ ਘਰੇ ਜਿੰਦਰੇ ਵੱਜੇ ਮਿਲੇ ਆ, ਤੁਹਾਡੀ ਕੋਈ ਗੱਲਬਾਤ ਹੋਈ ਉਹਨਾਂ ਦੇ ਨਾਲ?
ਨਹੀਂ ਜੀ, ਕੋਈ ਗੱਲ ਨਹੀਂ।